ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਵੇਰ ਤੋਂ ਜਾਣਦੇ ਹੀ ਹੋ ਕਿ ਅੱਜ ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਜ਼ਿਆਦੀ ਆ ਰਹੀ ਆ ਕਿ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ, ਤਿਨਾਂ ਦੇ ਵੱਡੇ ਵੀਰ ਜੀ, ਉਹਨਾਂ ਨੂੰ ਸਵੇਰੇ ਸਰਕਾਰ ਨੇ ਜਿਹੜਾ ਵੀ ਗ੍ਰਿਫਤਾਰ ਕਰ ਲਿਆ। ਤੇ ਮੈਂ ਪਿਤਾ ਜੀ ਆਪ ਜੀ ਦੇ ਨਾਲ ਵਿਚਾਰ ਕਰਨੀ ਆ, ਆਪਾਂ ਆਪਣੀ ਵਿਚਾਰ ਜਿਹੜੀ ਉਹ ਸੰਗਤ ਦੇ ਨਾਲ ਵੀ ਸਾਂਝੀ ਕਰਦੇ ਆ। ਤੁਸੀਂ ਵੇਖੋ ਵੀ ਇੰਨਾ ਧੱਕਾ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ, ਇੰਨਾ ਧੱਕਾ, ਸ਼ਰੇਆਮ ਹੀ ਧੱਕਾ।
ਬਹੁਤ ਜ਼ਿਆਦਾ, ਬਹੁਤ ਬਹੁਤ। ਇਹ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਹੀ ਦੀਪ ਸਿੱਧੂ ਇਹ ਕਹਿ ਕੇ ਗਿਆ ਸੀਗਾ ਵੀ ਆਉਣ ਵਾਲੀ ਸਰਕਾਰ ਇਹੋ ਜਿਹੀ ਆਊਗੀ, ਉਹ ਬੇਅੰਤੇ ਬੁੱਚੜ ਵਾਲਾ ਰੂਪ ਧਾਰਨ ਕਰੂਗੀ। ਉਹ ਕਰ ਲਿਆ। ਬਿਲਕੁਲ। ਦੇਖੋ, ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਦਿੱਲੀ ਲੈ ਕੇ ਆਏ ਨਾ, ਸਾਰੇ ਵਰਲਡ ਵਿੱਚ ਇਹ ਸ਼ੋਅ ਕੀਤਾ ਵੀ ਕਿੱਡੇ ਕੁ ਵੱਡੇ ਸੀ ਅੱਤਵਾਦੀ ਨੂੰ ਲੈ ਕੇ ਆਏ ਆ।
ਅੱਤਵਾਦੀ ਨੂੰ ਲੈ ਕੇ ਆਏ।
ਇਹ ਅੱਤਵਾਦੀ ਤੇ ਖੁਦ ਬਣ ਗਏ, ਲੋਕਾਂ ਨੇ ਧੱਕਾ ਕਰ ਲਿਆ। ਹੁਣ ਉਹਦਾ ਜਿਹੜਾ ਵੱਡਾ ਭਰਾ ਫੜਿਆ ਆ, ਉਹ ਤੇ ਨਸ਼ਾ ਪਾ ਕੇ ਸਿਰਫ ਇਹੀ ਆ ਵੀ ਇਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰੋ, ਕੋਈ ਸਿੱਖ ਨਸ਼ਾ ਛਡਾਉਣ ਲਈ ਜਾਂ ਸਿੱਖੀ ਵੱਲ ਨੂੰ ਮੂੰਹ ਨਾ ਕਰੇ ਇੱਧਰ ਤੁਰਨ ਨੂੰ।
ਮੂੰਹ ਨਾ ਕਰੇ।
ਇਹ ਇੱਕ ਧੱਕਾ ਆ, ਬਹੁਤ ਸਾਰਾ ਜ਼ਿਆਦਾ ਧੱਕਾ ਆ। ਜੋ 84 ਤੋਂ ਬਾਅਦ 99, 90 ਦੇ ਵਿੱਚ ਮੈਂ ਖੁਦ ਦੇਖਿਆ, ਸਾਡੇ ਨਾਲ ਵੀ ਬੀਤੀਆਂ ਆ। ਪੁਲਿਸ ਵਾਲੇ ਰਾਹਾਂ ਚੋਂ ਚੁੱਕ ਕੇ ਝੂਠਾ ਉਹਨਾਂ ਨੇ ਦਬਾਅ ਪਾ ਕੇ ਨਾਲੇ ਇੰਟਰੋਗੇਟ ਕਰਨਾ, ਕਹਿਣਾ ਤੂੰ ਉਦਾਂ ਹੀ ਨਾਂ ਲੈ ਦਿਓ ਵੀ ਫਲਾਨਾ ਅੱਤਵਾਦੀ ਆ, ਫਲਾਨੇ ਕੋਲ ਹਥਿਆਰ ਵਾ। ਜੇ ਕਿਸੇ ਨੂੰ ਅੰਮ੍ਰਿਤ ਛਕਾ ਕੇ ਲਿਆਉਣਾ ਮਹਿਤੇ ਤੋਂ, ਰਸਤੇ 'ਚੋਂ ਪੁਲਿਸ ਨੇ ਚੱਕ ਲੈਣਾ।
ਵਾਹਿਗੁਰੂ।
ਤੁਸੀਂ ਅੰਮ੍ਰਿਤ ਕਿਉਂ ਛਕਾਉਂਦੇ ਆ? ਤੁਹਾਨੂੰ ਏਦਾਂ ਗੋਲੀਆਂ ਮਾਰ ਦੇਣੀਆਂ। ਆਹ ਕੁਛ ਪੁਲਿਸ ਉਦੋਂ ਕਰਦੇ, ਇਹੀ ਕੰਮਾਂ ਤੇ ਹੁਣ ਇਹ ਸਰਕਾਰ ਉਤਰ ਆਈ ਆ।
ਤੁਸੀਂ ਵੇਖੋ, ਇਹ ਅੱਜ ਤੋਂ ਨਹੀਂ, ਇਹ ਬਹੁਤ ਚਿਰ ਤੋਂ ਸਾਡੇ ਨਾਲ ਧੱਕਾ ਹੁੰਦਾ। ਅਸੀਂ ਐਵੇਂ ਨਹੀਂ ਕਹਿੰਦੇ ਵੀ ਜੇ ਤੁਸੀਂ ਸਾਨੂੰ ਨਹੀਂ ਚੰਗੇ ਸਮਝਦੇ, ਨਹੀਂ ਸਿੱਖ ਤੁਹਾਡੇ ਤੋਂ ਬਰਦਾਸ਼ਤ ਹੋ ਜਾਂਦੇ, ਵੀ ਸਾਨੂੰ ਵੱਖ ਕਰ ਦਿਓ। ਕਿਉਂ ਸਾਡੇ ਨਾਲ ਇੰਨਾ ਧੱਕਾ? ਇਸੇ ਗੱਲ ਕਰਕੇ ਸਿੱਖ ਜਿਹੜਾ ਵਾ ਉਹ ਗੱਲ ਕਰਦਾ ਵੀ ਸਾਨੂੰ ਵੱਖਰਾ ਥਾਂ ਦੇ ਦਿਓ, ਵੀ ਜੇ ਤੁਹਾਡੇ ਕੋਲੋਂ ਨਹੀਂ ਬਰਦਾਸ਼ਤ ਹੁੰਦੇ। ਹੋਰਾਂ ਵਾਸਤੇ ਹੋਰ ਕਾਨੂੰਨ ਆ ਤੇ ਸਿੱਖਾਂ ਵਾਸਤੇ ਹੋਰ ਕਾਨੂੰਨ ਨੇ।
ਬਿਲਕੁਲ ਬਿਲਕੁਲ। ਇੱਕ ਹਾਰਿਆ ਹੋਇਆ ਬੰਦਾ, ਉਹਨਾਂ ਨੂੰ ਅਹੁਦੇ, ਇੱਕ ਜਿਹੜਾ ਸਭ ਤੋਂ ਜ਼ਿਆਦਾ ਵੱਡੀ ਲੀਡ ਤੇ ਜਿੱਤਿਆ ਆ ਤੇ ਉਹਨੂੰ ਅੱਤਵਾਦੀ ਪੇਸ਼ ਕਰਦੇ
ਅਹੁਦੇ। ਉਹਦੇ ਦੇ ਉੱਪਰ ਇੱਕ ਵਾਰ ਫਿਰ ਤੋਂ NSA ਵਰਗੀ ਧਾਰਾ।
ਦੇਖੋ, 2 ਤਰੀਕ ਦੀਆਂ ਵੋਟਾਂ ਸੀਗੀਆਂ ਨਾ, 3 ਤਰੀਕ ਨੂੰ ਇਹਨਾਂ ਨੂੰ CID ਮਿਲ ਗਈ ਪੰਜਾਬ ਸਰਕਾਰ ਨੂੰ।
ਹਾਂਜੀ।
ਬਈ ਉਹ ਜਿੱਤ ਗਿਆ ਆ।
ਹਾਂਜੀ।
ਉਸੇ ਟਾਈਮ 3 ਤਰੀਕ ਨੂੰ 1 ਸਾਲ ਦੀ NSA ਹੋਰ ਵਧਾ ਦਿੱਤੀ।
ਵਧਾ ਦਿੱਤੀ।
ਵਧਾ ਦਿੱਤੀ। ਇੰਨਾ ਧੱਕਾ, ਕਿੰਨਾ ਕੁ ਚਿਰ ਇਹ ਧੱਕਾ ਕਰਦੇ ਰਹਿਣਗੇ?
ਤੁਸੀਂ ਇਹ ਵੇਖੋ ਵੀ ਜਿਹੜਾ ਕੇਜਰੀਵਾਲ ਆ, ਉਹ ਉੱਥੇ ਨਸ਼ੇ ਦੇ ਗਿਆ, ਸ਼ਰਾਬ ਦੇ ਵਿੱਚ, ਘਪਲੇ ਦੇ ਵਿੱਚ, ਅੰਦਰ ਜੇਲ੍ਹ ਦੇ ਵਿੱਚ। ਅੱਜ ਉਹ ਨਿਕਲ ਕੇ ਬਾਹਰ ਆਉਂਦਾ ਵਾ ਤੇ ਅੱਜ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਬਦਨਾਮ ਕਰਨ ਵਾਸਤੇ ਜਦੋਂ ਉਹਦੀ ਗ੍ਰਿਫਤਾਰੀ ਕੀਤੀ ਗਈ ਆ, ਕਦੇ ਉਹਨੂੰ ਮੋਟਰਸਾਈਕਲ ਤੇ ਚੜ੍ਹਿਆ ਦਿਖਾ ਦਿੱਤਾ, ਕਦੇ ਉਹਨੂੰ ਗੱਡੇ ਤੇ ਬੈਠਿਆਂ ਵਿਖਾ ਦਿੱਤਾ, ਕਦੇ ਉਹਨੂੰ ਚਰਸਤੇ 'ਚ ਬੈਠਿਆਂ ਵਿਖਾ ਦਿੱਤਾ, ਉਦੋਂ ਉਹਦੀ ਕਿਰਦਾਰ ਕੁਸ਼ੀ ਨਹੀਂ ਹੋਈ। ਤੇ ਅੱਜ ਤੁਸੀਂ ਵੇਖੋ ਵੀ ਇੰਨੀ ਵੱਡੀ ਲੀਡ ਤੇ ਜਿੱਤਿਆ ਨੌਜਵਾਨ ਦੇ ਮੂੰਹ ਤੇ ਅਮ੍ਰਿਤਪਾਲ ਸਿੰਘ ਦਾ ਨਾਮ ਆ। ਨੌਜਵਾਨ ਮੁੜ ਕੇ ਸਿੱਖੀ ਵੱਲ ਨੂੰ ਆਉਣ ਡੇ ਆ। ਬੇਸ਼ੱਕ ਇੱਕ ਹੀ ਇਲਾਕਾ ਵੇਖ ਲਈਏ ਆਪਾਂ, ਜੇ ਮਾਝੇ ਦੇ ਲੋਕ ਤੁਰੇ ਹੋਏ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਮਾਝਾ ਤੇ ਹੈ ਹੀ ਉੱਥੋਂ ਦਾ ਗੜ੍ਹ ਸਿੱਖੀ ਦਾ। ਕਿਉਂ ਜੀ, ਮੰਨਣਾ ਪੈਣਾ ਆਪਾਂ ਨੂੰ। ਉੱਥੇ ਤੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਲਹੂ ਡੁੱਲਿਆ, ਉਹ ਤੇ ਕਦੇ ਵੀ ਨਹੀਂ ਭੁੱਲ ਸਕਦੇ ਵੀ ਸ਼ਰੇਆਮ ਇੰਨਾ ਧੱਕਾ। ਇਹ ਤੇ ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਸਿੱਖੀ ਵੱਲ ਨੂੰ ਮੂੰਹ ਨਾ ਕਰੇ, ਵੀ ਨੌਜਵਾਨ ਕੋਈ ਨਸ਼ੇ ਨਾ ਛੱਡੇ।
ਬਿਲਕੁਲ, ਇਹ ਤਾਂ ਜਿੰਨਾ ਚਿਰ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਨਹੀਂ ਹੁੰਦੀ ਨਾ, ਇਹ ਸਰਕਾਰਾਂ ਏਦਾਂ ਹੀ ਜ਼ੁਲਮ ਕਰਦੀਆਂ ਜਿਹੜੀਆਂ ਨਾ, ਵੱਧ ਤੋਂ ਵੱਧ ਦਿਨੋਂ ਪਰ ਦਿਨ ਵੱਧਦਾ ਹੀ ਜਾਂਦਾ ਜ਼ੁਲਮ।
ਵੱਧਦਾ ਹੀ ਜਾਂਦਾ।
ਆ ਕੀ ਹੈ, ਜਿਹਨੂੰ ਮਰਜ਼ੀ ਚੱਕ ਕੇ ਜਿਹੜੇ ਨਸ਼ੇ ਕਰਦੇ ਆ, ਵੇਚਦੇ ਆ। ਇੱਥੇ ਆਪਾਂ ਪਿੰਡਾਂ 'ਚ ਦੇਖਿਆ, ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਕਿਤੇ ਇੱਕ ਗੱਡੀਆਂ ਘੁੰਮਦੀਆਂ, ਹੁਣ ਚਾਰ ਚਾਰ ਗੇੜੇ ਲਾਉਣ ਡਏ ਆ। ਉਹਨਾਂ ਨੂੰ ਉਤਸ਼ਾਹ ਕਰਦਾ ਤੇ ਜਿਹੜੇ ਨਸ਼ੇ ਛਡਾਉਂਦੇ ਉਹਨੂੰ ਫੜ ਕੇ ਅੰਦਰ ਦਿੰਦੇ, ਕਿਸੇ ਨਾ ਕਿਸੇ ਬਹਾਨੇ ਅੰਦਰ ਦਿੰਦੇ ਆ।
ਅੰਦਰ ਦਿੰਦੇ, ਅੰਦਰ ਦਿੰਦੇ।
ਇੱਕ ਮੁੰਡੇ ਨੇ ਦੱਸਿਆ ਮੈਂ ਆਪਣੇ ਨੂੰ, ਕਹਿੰਦੇ ਮੁੰਡੇ ਦੀ ਮਾਂ ਕਹਿੰਦੀ ਸੀਗੀ, ਪੁਲਿਸ ਵਾਲੇ ਨੂੰ ਜਾ ਕੇ ਕਹਿੰਦੀ ਸੀ ਬਈ ਨਸ਼ਾ ਮੇਰਾ ਮੁੰਡਾ ਕਰਦਾ ਆ।
ਹਾਂਜੀ।
ਬਈ ਨਸ਼ਾ ਕਰਦਾ ਆ ਤੇ ਇਹਨੂੰ ਫੜ ਕੇ ਕਿਸੇ ਤਰ੍ਹਾਂ ਜੇਲ੍ਹ 'ਚ ਦਿਓ।
ਹਾਂਜੀ।
ਕਹਿੰਦੇ ਪੁਲਿਸ ਵਾਲਿਆਂ ਨੇ ਉਦੋਂ ਮੰਨੀ ਨਹੀਂ।
ਹਾਂਜੀ।
ਜਦੋਂ ਉਹੀ ਮੁੰਡਾ ਅੰਮ੍ਰਿਤ ਛਕ ਲਿਆ, ਸਿੰਘ ਸੱਜ ਗਿਆ ਤੇ ਨਸ਼ਾ ਛਡਾਉਣ ਲੱਗ ਪਿਆ, ਹੁਣ ਆ ਕੇ ਉਹਨੂੰ ਪੁਲਿਸ ਤੰਗ ਕਰਦੀ ਆ ਵੀ ਤੂੰ ਕਿਉਂ ਬਈ, ਤੂੰ ਨਸ਼ਾ ਕਿਉਂ ਛਡਾਉਂਦਾ ਆ, ਤੂੰ ਇੱਧਰ ਇੰਟਰਸਟ ਕਿਉਂ ਲੈਂਦਾ, ਤੈਨੂੰ ਕੀ ਲੋੜ ਪਈ ਆ? ਹੁਣ ਉਹੀ ਪੁਲਿਸ ਆ ਕੇ ਉਹਨੂੰ ਤੰਗ ਕਰਦੀ ਆ।
ਤੰਗ ਕਰਦੀ ਆ। ਇਹ ਬਹੁਤ ਹਾਲਾਤ ਜਿਹੜੇ ਆ ਉਹ ਮਾੜੇ ਆ। ਇਸ ਕਰਕੇ ਆਪਾਂ ਕਹਿੰਦੇ ਆ ਵੀ ਭਾਈ ਇੰਨਾ ਪ੍ਰਚਾਰ ਹੋ ਰਿਹਾ ਵਾ ਸਿੱਖੀ ਦਾ ਘਰ ਘਰ ਦੇ ਵਿੱਚ, ਅਸੀਂ ਪੁੱਠੇ ਕੰਮਾਂ ਵਾਲੇ ਪਾਸੇ ਨੂੰ ਬਹੁਤ ਛੇਤੀ ਦੇ ਨਾਲ ਵੱਧ ਰਹੇ ਹਾਂ, ਪਰ ਜਿਹੜੇ ਕੰਮਾਂ ਵੱਲ ਸਾਡੀਆਂ ਜਥੇਬੰਦੀਆਂ ਨੂੰ, ਸਾਡੀਆਂ ਸੰਪਰਦਾਵਾਂ ਨੂੰ ਧਿਆਨ ਦੇਣਾ ਚਾਹੀਦਾ ਵਾ। ਭਾਈ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣਿਆਂ ਦਾ ਸਾਥ ਨਹੀਂ ਦੇਣਾ ਤੇ ਆਪਾਂ ਕਿਹਨਾਂ ਦਾ ਦੇਣਾ?
ਸਾਰੇ ਜਿੰਨੇ ਵੀ ਸਾਰੇ।
ਵੇਖੋ, ਮੇਰੀ ਗੱਲ ਸੁਣੋ, ਸੋਸ਼ਲ ਮੀਡੀਆ ਸਾਰਿਆਂ ਕੋਲ ਇੱਕ ਬਹੁਤ ਵੱਡਾ, ਹਨਾ, ਪਲੇਟਫਾਰਮ ਆ ਵੀ ਜਿੱਥੇ ਤੁਸੀਂ ਆਪਣੀ ਗੱਲ ਸਾਰਿਆਂ ਦੇ ਅੱਗੇ ਰੱਖ ਸਕਦੇ ਹੋ।
ਬਿਲਕੁਲ।
ਆਪਣਾ ਆਪਣਾ ਫਰਜ਼ ਨਿਭਾ ਕੇ ਆਪੋ ਆਪਣੀ ਹੱਕ ਤੇ ਸੱਚ ਲਈ ਆਵਾਜ਼ ਜਿਹੜੀ ਆ ਉਹ ਬੁਲੰਦ ਕਰੋ, ਹਨਾ। ਸਾਡੇ ਨੌਜਵਾਨ ਜਿਹੜੇ ਆ ਸਾਥ ਦੇਣ ਲੱਗੇ ਆ, ਜਾਗਰੂਕ ਹੋਏ ਆ, ਇਹੋ ਗੱਲ ਦੀ ਤੇ ਸਰਕਾਰ ਨੂੰ ਤਕਲੀਫ ਆ।
ਬਿਲਕੁਲ।
ਕੀ ਮੰਨਦੇ ਹੋ ਤੁਸੀਂ?
ਬਿਲਕੁਲ, ਬਿਲਕੁਲ ਇਹੀ।
ਬਈ ਇੰਨਾ ਧੱਕਾ ਵੇਖੋ, ਅੱਜ ਤੋਂ ਨਹੀਂ, ਇਹ ਜਦੋਂ ਤੋਂ ਸਿੱਖੀ ਉਤਪੰਨ ਹੋਈ ਆ ਉਦੋਂ ਤੋਂ ਹੀ ਸਾਡੇ ਨਾਲ ਧੱਕਾ ਹੁੰਦਾ ਆਇਆ, ਪਰ ਏਦਾਂ ਖਤਮ ਨਹੀਂ ਹੋਣ ਵਾਲੀ ਸਿੱਖੀ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦੀ ਆ, ਮਾਵਾਂ ਨੂੰ, ਮੇਰੇ ਬਜ਼ੁਰਗ ਵੇਖਦੇ ਆ, ਜਦੋਂ ਏਦਾਂ ਆਪਾਂ ਕੋਈ ਵੀ ਘਟਨਾ ਵੇਖਦੇ ਆ ਵੀ ਸਾਡੇ ਨਾਲ ਧੱਕਾ ਹੁੰਦਾ, ਆਪਣੇ ਬੱਚਿਆਂ ਨੂੰ ਸਿੱਖੀ ਨਾਲੋਂ ਤੋੜਨ ਦੀ ਬਜਾਏ ਉਹਨਾਂ ਨੂੰ ਭਾਈ ਤਾਰੂ ਸਿੰਘ ਦਾ ਇਤਿਹਾਸ ਸੁਣਾਇਆ ਕਰੋ। ਭਾਈ ਤਾਰੂ ਸਿੰਘ ਨੂੰ ਵੀ ਤੇ ਖੇਤਾਂ 'ਚੋਂ ਕੰਮ ਕਰਦੇ ਨੂੰ ਚੁੱਕ ਕੇ ਲੈ ਗਈ।
ਉਸ ਵੇਲੇ ਦੀ ਸਰਕਾਰ ਵੀ ਮੋਮਨ ਖਾਨ ਵਰਗੇ ਵੀ ਉਹ ਸਿੱਖਾਂ ਦੀ ਮਦਦ ਕਿਉਂ ਕਰਦਾ?
ਉਹ ਆਪਣੀ ਕਿਰਤ ਕਰਦਾ ਸੀ।
ਆਪਣੀ ਕਿਰਤ ਕਮਾਈ ਦੇ ਵਿੱਚੋਂ, ਆਪਣੇ ਦਸਵੰਧ ਦੇ ਵਿੱਚੋਂ ਸਿੰਘਾਂ ਨੂੰ ਬਸਤਰ ਬਾਣੇ ਤਿਆਰ ਕਰਾ ਕੇ ਦਿੰਦਾ, ਉਹਨਾਂ ਨੂੰ ਜਲ ਪਾਣੀ ਛਕਾ ਕੇ ਆਉਂਦਾ।
ਲੰਗਰ ਪਾਣੀ ਛਕਾਉਂਦੇ। ਲੰਗਰ ਪਾਣੀ।
ਇਹ ਸਰਕਾਰ ਦੀ ਨਜ਼ਰ ਦੇ ਵਿੱਚ ਗੁਨਾਹ ਸੀ। ਅੱਜ ਵੀ ਤੇ ਇਹੋ ਕੁਛ ਹੀ ਹੁੰਦਾ।
ਬਿਲਕੁਲ।
ਅਸੀਂ ਓਨਾ ਚਿਰ ਚੰਗੇ ਆ ਜਿੰਨਾ ਚਿਰ ਲੰਗਰ ਲਾਉਂਦੇ ਆ। ਜਦੋਂ ਅਸੀਂ ਹੱਕ ਤੇ ਸੱਚ ਦੀ ਆਵਾਜ਼ ਉਠਾਉਂਦੇ ਆ, ਉਦੋਂ ਹੀ ਅਸੀਂ ਖਰਾਬ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਇਸ ਕਰਕੇ ਭਾਈ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦੀ ਆ, ਅਸੀਂ ਪਿੱਛੇ ਨਹੀਂ ਹਟਣਾ। ਸਾਡੇ 'ਚ ਕਮੀ ਇਹੋ ਆ, ਅਸੀਂ ਇੰਨੀ ਕੁ ਕਲਿੱਪ ਵੇਖ ਕੇ ਸਰਕਾਰ ਤੇ ਸਾਨੂੰ ਅੱਗੇ ਬਦਨਾਮ ਕਰਨਾ ਚਾਹੁੰਦੀ ਆ, ਸਾਡੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਆ। ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਡੋਲਣਾ ਨਹੀਂ, ਆਪਾਂ ਪਰਿਵਾਰ ਦਾ ਸਾਥ ਨਹੀਂ ਛੱਡਣਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ। ਵੇਖੋ, ਚਾਹੇ ਭਾਈ ਅਮ੍ਰਿਤਪਾਲ ਸਿੰਘ ਨੇ ਚਾਰ ਹੀ ਜੋੜ ਦਿੱਤੇ, ਕਿਉਂ ਨਾ ਅਸੀਂ ਉਹਦਾ ਸਾਥ ਦਈਏ? ਜੀਵਨ ਦੇ ਵਿੱਚ ਵੀ ਉਹਨੇ ਆਪਣੇ ਆਪ ਨੂੰ ਪਹਿਲਾਂ ਬਦਲਿਆ, ਜਾਂ ਤਾਂ ਹੋਵੇ ਵੀ ਆਪ ਕੇਸਾਂ ਤੋਂ ਰਹਿਤ ਹੋਵੇ, ਵੀ ਕੇਸ ਨਾ ਰੱਖੇ ਹੋਣ ਤੇ ਲੋਕਾਂ ਨੂੰ ਕਹਿੰਦਾ ਅੰਮ੍ਰਿਤ ਛਕੋ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਆਪ ਬਾਣੀ ਬਾਣੇ ਦੇ ਵਿੱਚ ਪਹਿਲਾਂ ਪੂਰਾ ਆਇਆ। ਵੇਖੋ, ਆਮ ਜੇ ਨਾਰਮਲ ਘਰ ਤੋਂ ਕੀ ਲੋੜ ਸੀ ਉਹਨੂੰ ਲਗਜ਼ਰੀ ਲਾਈਫ ਛੱਡ ਕੇ ਆਉਣ ਦੀ, ਹਨਾ ਵੀ? ਇਸ ਕਰਕੇ ਬੇਨਤੀ ਆ ਭਾਈ, ਆਪਾਂ ਸਾਰਿਆਂ ਨੇ ਉੱਥੇ ਹੀ ਰਹਿਣਾ। ਜਿਵੇਂ ਆਪ ਪਿਆਰ ਭਾਈ ਅਮ੍ਰਿਤਪਾਲ ਸਿੰਘ ਨੂੰ ਪਹਿਲਾਂ ਦਿੱਤਾ, ਉਦਾਂ ਹੀ ਭਾਈ ਅਮ੍ਰਿਤਪਾਲ ਸਿੰਘ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਏਦਾਂ ਰਹੇਗਾ, ਸਤਿਕਾਰ ਬਣਿਆ ਰਹੇਗਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।